ਆਹ ਵੀਡੀਓ ਪੂਰੀ ਜ਼ਰੂਰ ਦੇਖਿਓ, ਤੁਹਾਡੀ ਰੂਹ ਨੂੰ ਸਕੂਨ ਦਊ ਔਰ ਜਿਹੜੇ ਬੰਦੇ ਹਲੇ ਤੱਕ ਮੇਰੇ ਨਾਲ ਨਹੀਂ ਤੁਰੇ, ਉਹਨਾਂ ਦੀ ਜ਼ਮੀਰ ਨੂੰ ਲਾਹਨਤ ਜ਼ਰੂਰ ਪਾਊ। ਚਹਿਕ, ਉਮਰ ਸੱਤ ਸਾਲ, ਛੋਟੀ ਜੀ ਬੱਚੀ। ਇਹਦੇ ਡੈਡੀ ਕਹਿੰਦੇ ਇਹਨੇ ਰਾਤ ਦਾ ਰੌਲਾ ਪਾਇਆ ਹੋਇਆ ਕਿ ਮੈਂ ਵੀ ਸਵੇਰੇ ਜਾ ਕੇ ਐਕਸਰਸਾਈਜ਼ ਕਰਨੀ ਆ, ਕਿਉਂਕਿ ਇਹਦੇ ਕਲਾਸਮੇਟ ਪਹਿਲਾਂ ਹੀ ਇੱਥੇ ਆ ਕੇ ਛੋਟੇ ਬੱਚੇ ਐਕਸਰਸਾਈਜ਼ ਕਰ ਰਹੇ ਸੀ। ਹੋਰ ਤੁਸੀਂ ਕੀ ਚਾਹੁੰਦੇ ਹੋ? ਇਹੀ ਮੋਮੈਂਟਮ ਤਾਂ ਚਾਹੁੰਦੇ ਸੀ ਆਪਾਂ। ਕਿੰਨੇ ਚਿਰ ਤੋਂ ਇਹ ਚੀਜ਼ ਦਾ ਰੌਲਾ ਪੈ ਰਿਹਾ ਕਿ ਆਪਾਂ ਆਪਣੇ ਬੱਚੇ ਬਚਾਉਣੇ ਆ, ਆਪਣੀ ਜਨਰੇਸ਼ਨ ਬਚਾਉਣੀ ਆ, ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ ਅਸੀਂ ਭਵਿੱਖ ਬਚਾਉਣਾ। ਹੁਣ ਦੇਖੋ, ਛੋਟੇ ਛੋਟੇ ਬੱਚੇ ਤੁਰ ਪਏ ਤੇ ਬਾਕੀ ਜਿਹੜੇ ਰਹਿੰਦੇ ਨੇ, ਤੁਸੀਂ ਕਿਉਂ ਨਹੀਂ ਤੁਰ ਰਹੇ ਨਾਲ? ਅੱਜ ਲੋੜ ਆ, ਜਿਹੜੀ ਮੋਮੈਂਟਮ ਮਿਲ ਗਈ ਆਪਾਂ ਨੂੰ, ਜੇ ਇਹ ਹੁਣ ਨਹੀਂ ਆਪਾਂ ਸਾਂਭ ਸਕੇ ਤੇ ਮੁੜ ਕੇ ਨਹੀਂ ਸਾਂਭੀ ਜਾਣੀ। ਹੁਣ ਜਵਾਕ ਆਪਣੇ ਤੇ ਯਕੀਨ ਕਰਕੇ ਆਪਾਂ ਨੂੰ ਦੇਖ ਕੇ ਬੜੇ ਖੁਸ਼ ਹੋ ਕੇ ਐਕਸਰਸਾਈਜ਼ ਵੱਲ ਵਧ ਰਹੇ ਨੇ। ਜਿਹੜੇ ਤੁਸੀਂ ਵੱਡੇ ਹੋ, ਮੈਂ ਤੁਹਾਨੂੰ ਕਿਹਾ ਸੀ ਤੁਸੀਂ ਸਾਰੇ ਗਰਾਊਂਡਾਂ 'ਚ ਆ ਜਾਓ, ਸਾਰੇ ਆਪਣੀ ਜ਼ਿੰਦਗੀ ਨੂੰ ਸਵਾਰ ਲਓ ਤਾਂ ਕਿ ਇਹ ਛੋਟੇ ਬੱਚੇ ਤੁਹਾਨੂੰ ਦੇਖ ਕੇ ਬਦਲ ਜਾਣ, ਇਹਨਾਂ ਨੂੰ ਆਪਾਂ ਵਧੀਆ ਜ਼ਿੰਦਗੀ ਦੇ ਕੇ ਜਾਣੀ ਆ। ਦੇਖੋ, ਚਹਿਕ ਦੀ ਸਿਰਫ ਸੱਤ ਸਾਲ ਦੀ ਉਮਰ ਆ, ਛੋਟੀ ਜਿਹੀ ਪਿਆਰੀ ਬੱਚੀ ਕਿੰਨੀ ਵਧੀਆ ਐਕਸਰਸਾਈਜ਼ ਕਰ ਰਹੀ ਆ। ਇਹਨੂੰ ਦੇਖ ਕੇ ਤੁਹਾਡੀ ਰੂਹ ਨੂੰ ਸਕੂਨ ਦੇ ਨਾਲ ਨਾਲ ਤੁਹਾਡਾ ਦਿਲ ਕਿਉਂ ਨਹੀਂ ਕਰ ਰਿਹਾ ਕਿ ਯਾਰ ਅਸੀਂ ਵੀ ਉੱਠੀਏ, ਅਸੀਂ ਵੀ ਇਹੋ ਜਿਹਾ ਭਵਿੱਖ ਬਣਾਈਏ, ਅਸੀਂ ਵੀ ਸਾਡੇ ਪਿੰਡ ਦੇ ਜਵਾਕਾਂ ਨੂੰ, ਸਾਡੇ ਦੇਸ਼ ਦੇ ਬੱਚਿਆਂ ਨੂੰ, ਸਾਡੇ ਪੰਜਾਬ ਦੇ ਬੱਚਿਆਂ ਨੂੰ ਸਿੱਧੇ ਰਾਹ ਪਾ ਕੇ ਜਾਈਏ? ਆਓ ਮੇਰੇ ਨਾਲ ਜੁੜੋ, ਅੱਜ ਤੁਹਾਡੀ ਸਾਰਿਆਂ ਦੀ ਮੈਨੂੰ ਬਹੁਤ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।